ਖਬਰ ਤੇ ਤਿਰਛੀ ਨਜ਼ਰ। ਖਬਰ ਆਈ ਹੈ ਕਿ ਜੰਮੂ ਕਸ਼ਮੀਰ ਤੋਂ MP ਚੁਣੇ ਗਏ ਇੰਜੀਨੀਅਰ ਰਾਸ਼ਿਦ ਨੂੰ ਦਿੱਲੀ ਦੀ ਇੱਕ ਕੋਰਟ ਨੇ, ਦਿੱਲੀ ਦੀ ਇੱਕ ਅਦਾਲਤ ਨੇ ਅੰਤਰਿਮ ਜ਼ਮਾਨਤ ਦੇ ਦਿੱਤੀ ਹੈ। ਕਾਹਦੇ ਵਾਸਤੇ? ਜੰਮੂ ਕਸ਼ਮੀਰ ਦੀਆਂ ਚੋਣਾਂ ਦੇ ਵਿੱਚ ਉਹਦੀ ਜਿਹੜੀ ਅਵਾਮੀ ਇਤਿਹਾਦ ਪਾਰਟੀ ਹੈ, ਉਹ ਚੋਣਾਂ ਲੜ ਰਹੀ ਹੈ, ਉਸ ਦੇ ਪ੍ਰਚਾਰ ਵਾਸਤੇ ਉਹਨੇ ਕਿਹਾ ਕਿ ਮੈਨੂੰ ਦੇ ਦਿਓ ਇਜਾਜ਼ਤ, ਤੇ ਉਹਨਾਂ ਨੇ ਅਦਾਲਤ ਨੇ ਇੰਟਰਮ ਬੇਲ ਦਿੱਤੀ ਅੰਤਰਿਮ ਜ਼ਮਾਨਤ ਚੋਣਾਂ ਦੇ ਪ੍ਰਚਾਰ ਵਾਸਤੇ ਇੰਜੀਨੀਅਰ ਰਾਸ਼ਿਦ ਨੂੰ, ਜਿਹੜੇ ਕਿ MP ਚੁਣੇ ਗਏ ਬਾਰਾਮੂਲਾ ਤੋਂ, ਜੇਲ੍ਹ 'ਚ ਬੈਠੇ ਚੁਣੇ ਗਏ ਤੇ ਉਹ ਅਜੇ ਵੀ ਅੰਦਰ ਨੇ। ਇਸੇ ਤਰ੍ਹਾਂ ਦਾ ਹੀ ਕੇਸ ਜਿਹੜਾ ਉਹ ਜਿਹੜਾ ਆਪਣੇ ਪੰਜਾਬ ਦੇ MP ਚੁਣੇ ਗਏ ਅੰਮ੍ਰਿਤਪਾਲ ਸਿੰਘ ਦਾ, ਉਹ ਖਡੂਰ ਸਾਹਿਬ ਹਲਕੇ ਤੋਂ MP ਚੁਣੇ ਗਏ, ਉਹਨਾਂ ਦੇ ਵੀ ਐਨ ਐਸ ਏ ਲੱਗਿਆ ਤੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇਸ ਡਿਟੈਂਸ਼ਨ ਨੂੰ, ਨਜ਼ਰਬੰਦੀ ਜਿਹੜੀ ਐਨ ਐਸ ਏ ਨੂੰ ਕੁਐਸ਼ ਕਰਨ ਲਈ, ਐਨ ਐਸ ਏ ਹਟਾਉਣ ਲਈ ਜਿਹੜੀ ਅਰਜ਼ੀ ਪਾਈ ਹੋਈ ਹੈ ਹਾਈ ਕੋਰਟ ਦੇ ਵਿੱਚ, ਜਿਹਦੀ ਜਿਹੜੀ ਇਸੇ ਅਗਲੇ ਹਫਤੇ ਜਿਹਦੀ ਤਾਰੀਖ ਵੀ ਹੈਗੀ ਹੈ। ਸੋ ਸਵਾਲ ਇਹ ਖੜ੍ਹਾ ਹੁੰਦਾ ਕਿ ਜੇ ਹੁਣ ਅਦਾਲਤਾਂ ਇਸ ਤਰ੍ਹਾਂ ਦਾ ਰੁੱਖ ਅਪਣਾਉਣ ਲੱਗ ਗਈਆਂ, ਦਿੱਲੀ ਉਹਨਾਂ ਨੂੰ ਚੋਣਾਂ ਲੜਨ ਵਾਸਤੇ, ਪ੍ਰਚਾਰ ਵਾਸਤੇ ਜੇ ਉਹਨਾਂ ਨੇ ਇਜਾਜ਼ਤ ਦੇ ਦਿੱਤੀ ਹੈ, ਅੰਤਰਿਮ ਜ਼ਮਾਨਤ ਦਿੱਤੀ ਹੈ, ਤਾਂ ਕੀ MP ਪੰਜਾਬ ਦੇ ਖਡੂਰ ਸਾਹਿਬ ਜਿਹੜੇ ਕਿ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਕੀ ਉਹਨਾਂ ਨੂੰ ਵੀ ਕੋਈ ਅਦਾਲਤੀ ਰਾਹਤ ਮਿਲੇਗੀ? ਕਿਉਂਕਿ ਉਹ ਚੁਣੇ ਨੁਮਾਇੰਦੇ ਨੇ, ਪਾਰਲੀਮੈਂਟ ਮੈਂਬਰ ਨੇ, ਇਹ ਵੀ ਪਾਰਲੀਮੈਂਟ ਮੈਂਬਰ ਨੇ। ਇਹ ਸਵਾਲ ਹੁਣ ਚਰਚਾ ਦਾ ਵਿਸ਼ਾ ਹੋਣਾ ਹੈ, ਕੀ ਹੁਣ ਅੰਮ੍ਰਿਤਪਾਲ ਸਿੰਘ ਨੂੰ ਵੀ ਅਦਾਲਤੀ ਰਾਹਤ ਮਿਲੇਗੀ?